ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਜਸਵੰਤ ਸਿੰਘ ਕੰਵਲ ਜੀ ਦਾ ਲਿਖਿਆ ਹੋਇਆ ਨਾਵਲ lahu di loh ਭਾਗ ਸੱਤ, ਮੁਖਬਰੀ ਤੇ ਗ੍ਰਿਫਤਾਰੀ। ਮਿਹਰ ਸਿੰਘ ਤੇ ਗੁਰਦੇਵ ਸਿੰਘ ਨੂੰ ਬੱਸ ਚੜ੍ਹਦਿਆਂ ਜਮਾਦਾਰ ਸੁਰੈਣ ਸਿੰਘ ਨੇ ਤਾੜ ਲਿਆ। ਉਹ ਐਨਕ ਲਾਈ ਅਖਬਾਰ ਪੜ੍ਹ ਰਿਹਾ ਸੀ। ਉਸ ਐਨਕ ਲਾ ਕੇ ਦੁਬਾਰਾ ਤਸੱਲੀ ਨਾਲ ਵੇਖਿਆ। ਉਸ ਮਿਹਰ ਸਿੰਘ ਨੂੰ ਪਿੰਡਾਂ ਦੀ ਨੌਜਵਾਨ ਸਭਾ ਵਿੱਚ ਤੱਤਾ ਬੋਲਦਿਆਂ ਸੁਣਿਆ ਸੀ। ਉਸ ਨੂੰ ਮਿਹਰ ਸਿੰਘ ਦੇ ਭਜਨੇ ਦੀਆਂ ਲੱਤਾਂ ਤੋੜ ਕੇ ਮਫਰੂਰ ਹੋਣ ਬਾਰੇ ਵੀ ਪਤਾ ਸੀ। ਸਾਰੇ ਇਲਾਕੇ ਵਿੱਚ ਇਸ ਵਾਰਦਾਤ ਨੇ ਇੱਕ ਤਰ੍ਹਾਂ ਦਹਿਸ਼ਤ ਪਾ ਦਿੱਤੀ ਸੀ। ਪੁਲਿਸ ਬਾਕੀ ਬਚਦੇ ਮੁਲਜ਼ਮਾਂ ਨੂੰ ਸਰਗਰਮੀ ਨਾਲ ਭਾਲ ਰਹੀ ਸੀ। ਜਮਾਦਾਰ ਜਦੋਂ ਦਾ ਪੈਨਸ਼ਨ ਆਇਆ ਸੀ, ਸਰਕਾਰ ਦਾ ਖੈਰਖਵਾਹ ਤੇ ਪੁਲਿਸ ਦਾ ਪੱਕਾ ਟਾਊਟ ਬਣ ਚੁੱਕਾ ਸੀ। ਇਲਾਕੇ ਵਿੱਚ ਕੋਈ ਵਾਰਦਾਤ ਹੋਵੇ, ਉਸ ਨੂੰ ਝੱਟ ਪਤਾ ਲੱਗ ਜਾਂਦਾ। ਸਰਕਾਰੀ ਬੰਦਾ ਹੋਣ ਕਾਰਨ ਤੱਤੀ ਠੰਡੀ ਗੱਲ ਦੀ ਥਾਣੇ ਇਤਲਾਹ ਦੇਣਾ ਆਪਣਾ ਇਖਲਾਕੀ ਫਰਜ਼ ਸਮਝਦਾ। ਲੋਕਾਂ ਉੱਤੇ ਰੋਅਬ ਪਾਉਣ ਲਈ ਜਮਾਦਾਰ ਸੁਰੈਣ ਸਿੰਘ ਨੇ ਪੁਲਿਸ ਦੀ ਸਿਫਾਰਿਸ਼ ਨਾਲ ਦੋਨਾਲੀ ਬੰਦੂਕ ਦਾ ਲਾਇਸੈਂਸ ਲੈ ਲਿਆ ਸੀ। ਜਦੋਂ ਵੀ ਉਹ ਥਾਣੇ ਅਥਵਾ ਕਚਹਿਰੀ ਜਾਂਦਾ, ਲਿਸ਼ਕਦੀ ਬੰਦੂਕ ਮੋਢੇ ਅਤੇ ਰਾਉਂਡਾਂ ਵਾਲੀ ਪੇਟੀ ਗਲ ਕੱਸ ਕੇ ਰੱਖਦਾ। ਫੌਜੀ ਢੰਗ ਨਾਲ ਚਾੜ੍ਹੀ ਦਾੜ੍ਹੀ, ਖਾਕੀ ਪੈਂਟ ਤੇ ਚੌੜੀ ਛਾਤੀ ਨਾਲ ਭੂਸਰਿਆ ਭੂਸਰਿਆ ਲੱਗਦਾ। ਕੰਮੀ ਕਮੀਣ ਉਸ ਨੂੰ ਹੱਥ ਜੋੜ ਕੇ ਫਤਿਹ ਬੁਲਾਏ ਬਿਨਾਂ ਨਹੀਂ ਲੰਘਦੇ ਸਨ। ਬੱਸ ਹਾਲੇ ਅੱਡੇ ਵਿੱਚ ਖਲੋਤੀ ਸੀ। ਉਹਦੇ ਡਰਾਈਵਰ ਤੇ ਕੰਡਕਟਰ ਚਾਹ ਪੀਣ ਵਾਸਤੇ ਉਤਰ ਆਏ। ਜਮਾਦਾਰ ਨੇ ਲਾਲਿਆਂ ਤੋਂ ਸਾਈਕਲ ਮੰਗਿਆ ਅਤੇ ਵਾਹੋ ਦਾ ਕਸਬੇ ਦੇ ਰਾਹ ਪਾ ਲਿਆ। ਉਸ ਕਸਬੇ ਦੀ ਕੋਆਪਰੇਟਿਵ ਬੈਂਕ ਜਾ ਕੇ ਦਮ ਲਿਆ। ਆਓ ਜਮਾਦਾਰ ਸਾਹਿਬ, ਕਿਵੇਂ ਦਰਸ਼ਨ ਦਿੱਤੇ, ਖੈਰ ਤਾਂ ਹੈ? ਬੈਂਕ ਮੈਨੇਜਰ ਨੇ ਹੌਂਕਦੇ ਸੁਰੈਣੇ ਤੋਂ ਹੈਰਾਨੀ ਨਾਲ ਪੁੱਛਿਆ। ਬਸ ਆਹ ਟੈਲੀਫੋਨ ਕਰਨਾ ਏ ਜਨਾਬ। ਜਮਾਦਾਰ ਨੇ ਝੱਟ ਟੈਲੀਫੋਨ ਚੁੱਕ ਲਿਆ। ਜਮਾਦਾਰ ਆਪਣੀ ਪਿੰਡ ਦੀ ਕੋਆਪਰੇਟਿਵ ਸ਼ਾਖ ਦਾ ਖਜ਼ਾਨਚੀ ਸੀ ਅਤੇ ਰਕਮ ਜਮ੍ਹਾਂ ਕਰਾਉਣ ਉਹ ਕਸਬੇ ਆਇਆ ਹੀ ਰਹਿੰਦਾ ਸੀ। ਉਸ ਡਾਇਲ ਘੁਮਾਉਂਦਿਆਂ ਪੁਕਾਰਿਆ, ਹੈਲੋ ਹੈਲੋ, ਜਨਾਬ ਬੋਲਦੇ ਆਂ? ਮੈਂ ਜਮਾਦਾਰ ਸੁਰੈਣ ਸਿੰਘ ਜਨਾਬ। ਇੱਕ ਇਨਫੋਰਮੇਸ਼ਨ। ਹੈਲੋ ਜਨਾਬ, ਮਿਹਰ ਸਿੰਘ ਮਫਰੂਰ ਅਤੇ ਉਸ ਦਾ ਇੱਕ ਸਾਥੀ ਹੁਣੇ ਮਹੇੜੀ ਦੇ ਅੱਡੇ ਤੋਂ ਬੱਸ ਚੜ੍ਹੇ ਹੈ। ਗੁਸਤਾਖੀ ਮਾਫ ਜਨਾਬ। ਡੀ ਐਸ ਪੀ ਸਾਹਿਬ, ਸਤਿ ਸ੍ਰੀ ਅਕਾਲ। ਜਮਾਦਾਰ ਇੱਕਦਮ ਖੁਸ਼ ਹੋ ਗਿਆ। ਜਨਾਬ, ਇਹ ਤਾਂ ਠੀਕ ਨਹੀਂ ਪਤਾ, ਬੱਸ ਨਹਿਰ ਦੇ ਪੁਲ ਵੱਲ ਨੂੰ ਗਈ ਹੈ। ਉਹ ਜ਼ਰੂਰ ਦਰਿਆ ਦੇ ਪਾਰ ਹੀ ਉਤਰਨਗੇ। ਬੱਸ ਪੁਰਾਣੀ ਫਟੀਚਰ ਹੀ ਹੈ, ਕੋਸ਼ਿਸ਼ ਕਰ ਵੇਖੋ।
ਬਹੁਤ ਅੱਛਾ ਜਨਾਬ, ਮੈਂ ਉਡੀਕ ਕਰਾਂਗਾ। ਜਮਾਂਦਾਰ ਦੇ ਇੰਨਾ ਬੋਲਣ ਨਾਲ ਹੀ ਟੈਲੀਫੋਨ ਬੰਦ ਹੋ ਗਿਆ। ਉਸ ਬੈਂਕ ਮੈਨੇਜਰ ਨੂੰ ਧੰਨਵਾਦ ਦਿੰਦਿਆਂ ਆਖਿਆ, ਤੁਹਾਡੀ ਬੜੀ ਮਿਹਰਬਾਨੀ ਮੈਨੇਜਰ ਸਾਹਿਬ, ਜ਼ਰਾ ਕਾਹਲੀ ਹੈ। ਅੱਛਾ, ਸਤਿ ਸ਼੍ਰੀ ਅਕਾਲ। ਮੈਨੇਜਰ ਜਮਾਂਦਾਰ ਦੀ ਫੁਰਤੀ ਉੱਤੇ ਮਨ ਹੀ ਮਨ ਹੱਸ ਕੇ ਕਹਿ ਗਿਆ, ਕਮਾਲ ਦਾ ਬੰਦਾ ਏ, ਅੱਗ ਲਾਊ ਸਿੰਘ। ਇੰਨੇ ਸਮੇਂ ਵਿੱਚ ਜਮਾਂਦਾਰ ਸਾਈਕਲ ਉੱਤੇ ਲੱਤ ਦੇ ਚੁੱਕਾ ਸੀ। ਦੋ ਮਹੀਨੇ ਹੀ ਹੋਏ ਸਨ ਡੀਐਸਪੀ ਹਰਿੰਦਰ ਸਿੰਘ ਨੂੰ ਇਸ ਇਲਾਕੇ ਵਿੱਚ ਆਇਆਂ। ਥਾਣੇ ਦੇ ਮੁਆਇਨੇ ਵਾਸਤੇ ਐਸਪੀ ਆ ਰਿਹਾ ਸੀ। ਇੰਚਾਰਜ ਵੱਡਾ ਥਾਣੇਦਾਰ ਬਿਮਾਰ ਹੋਣ ਕਾਰਨ ਛੁੱਟੀ ਗਿਆ ਹੋਇਆ ਸੀ। ਛੋਟੇ ਥਾਣੇਦਾਰ ਸਵਰਨ ਸਿੰਘ ਦੀ ਸਹਾਇਤਾ ਲਈ ਡੀਐਸਪੀ ਆਪ ਆਇਆ ਸੀ। ਉਸ ਕਾਗਜ਼ਾਂ ਦੀ ਸਰਕਾਰੀ ਪੜਤਾਲ ਕੀਤੀ, ਥਾਣੇ ਦੀ ਸਫਾਈ ਦੀਆਂ ਹਦਾਇਤਾਂ ਦਿੱਤੀਆਂ। ਐਸਪੀ ਹਰਿੰਦਰ ਸਿੰਘ ਦੇ ਧੜੇ ਦਾ ਨਹੀਂ ਸੀ। ਉਸ ਨੂੰ ਡਰ ਸੀ ਰਿਪੋਰਟ ਮਾੜੀ ਨਾ ਲਿਖ ਜਾਵੇ। ਉਸ ਬਸਤਾ ਅਲਫ ਬੇ ਦੇ ਬਦਮਾਸ਼ਾਂ ਦੀਆਂ ਫਾਈਲਾਂ ਆਪ ਚੈੱਕ ਕੀਤੀਆਂ। ਮੁਨਸ਼ੀ ਤੇ ਪਹਿਰੇ ਵਾਲੇ ਸਿਪਾਹੀ ਬਿਨਾਂ ਸਾਰੇ ਅਮਲੇ ਨੂੰ ਉਸ ਪਿੰਡ ਵਿੱਚੋਂ ਬਦਮਾਸ਼ਾਂ ਅਤੇ ਪਿੰਡ ਦੇ ਪੰਚਾਂ ਸਰਪੰਚਾਂ ਦੀਆਂ ਇਤਲਾਹਾਂ ਕਰਵਾਉਣ ਲਈ ਤੋਰ ਦਿੱਤਾ ਤਾਂ ਕਿ ਸਾਹਿਬ ਦੇ ਆਉਣ ਸਮੇਂ ਹਾਜ਼ਰੀ ਭਰਪੂਰ ਲੱਗੇ। ਡੀਐਸਪੀ ਹਰਿੰਦਰ ਸਿੰਘ ਅਤੇ ਸਵਰਨ ਸਿੰਘ ਉਦੋਂ ਚਾਹ ਪੀ ਰਹੇ ਸਨ ਜਦੋਂ ਜਮਾਂਦਾਰ ਦਾ ਫੋਨ ਖੜਕ ਪਿਆ। ਡਿਪਟੀ ਦੀ ਜੀਪ ਦਾ ਡਰਾਈਵਰ ਕਿਤੇ ਬਾਹਰ ਚਾਹ ਪੀਣ ਤੁਰ ਗਿਆ ਸੀ। ਉਹ ਸਾਹਿਬ ਤੋਂ ਛੁੱਟੀ ਲੈ ਕੇ ਗਿਆ ਸੀ। ਉਸ ਨੂੰ ਕੋਈ ਪਤਾ ਨਹੀਂ ਸੀ ਪਿੱਛੋਂ ਐਮਰਜੈਂਸੀ ਨੇ ਉੱਠ ਪੈਣਾ ਹੈ। ਸਵਰਨ ਸਿੰਘ ਝਟਪਟ ਜੀਪ ਵਿੱਚ ਬੈਠ ਡੀਐਸਪੀ ਹੱਥਾਂ ਪੈਰਾਂ ਵਿੱਚ ਆ ਗਿਆ। ਥਾਣੇਦਾਰ ਨੇ ਅੱਧਾ ਕੁ ਫੋਨ ਸੁਣ ਲਿਆ ਸੀ। ਉਸ ਇੱਕ ਪਲ ਧੜਕਦੇ ਦਿਲ ਨਾਲ ਸਲਾਹ ਦਿੱਤੀ, ਜਨਾਬ ਫੋਰਸ ਨਾਲ ਲੈ ਲਈਏ, ਜੇ ਉਹਨਾਂ ਨੂੰ ਉਡੀਕਦੇ ਰਹੇ ਵੇਲਾ ਹੀ ਹੱਥੋਂ ਗਵਾ ਲਵਾਂਗੇ। ਡੀਐਸਪੀ ਕਾਹਲੀ ਨਾਲ ਹੱਥ ਦਾ ਇਸ਼ਾਰਾ ਦਿੰਦਾ ਡਰਾਈਵਿੰਗ ਸੀਟ ਉੱਤੇ ਜਾ ਬੈਠਾ। ਅਗਲੀ ਪਿਛਲੀ ਮੱਤ ਅੱਗ ਲੱਗੀ ਤੇ ਮਸ਼ਕਾਂ ਦਾ ਭਾਅ ਨਾ ਪੁੱਛੀਏ। ਜਨਾਬ ਠੀਕ ਫਰਮਾਉਂਦੇ ਆ। ਸਵਰਨ ਸਿੰਘ ਨੇ ਮਨ ਹੀ ਮਨ ਡੀਐਸਪੀ ਸਾਹਿਬ ਦੀ ਦਲੇਰੀ ਨੂੰ ਪ੍ਰਸ਼ੰਸਾ ਦਿੱਤੀ। ਉਸ ਜੀਪ 'ਚ ਬੈਠਦਿਆਂ ਮੁਨਸ਼ੀ ਦੇ ਕੰਨ ਖਿੱਚੇ, ਕਿਸ਼ੋਰੀ ਲਾਲ, ਥਾਣਾ ਕਿਸੇ ਕੀਮਤ ਤੇ ਸੁੰਨਾ ਨਹੀਂ ਛੱਡਣਾ। ਜਦੋਂ ਵੀ ਕੋਈ ਵਾਪਸ ਆਵੇ ਪੰਜ ਸੱਤ ਦੀ ਫੋਰਸ ਜਿਵੇਂ ਕਿਵੇਂ ਨਹਿਰ ਦੇ ਪੁਲ ਨੂੰ ਆਵੇ ਤੇ ਸਾਡਾ ਪਿੱਛਾ ਕਰੇ। ਹਵਲਦਾਰ ਕਿਸ਼ੋਰੀ ਲਾਲ ਨੇ ਜੀ ਜਨਾਬ ਆਖਦਿਆਂ ਸਲੂਟ ਮਾਰਿਆ। ਸਟਾਰਟ ਹੋ ਚੁੱਕੀ ਜੀਪ ਨੇ ਪੈਰ ਤੋਂ ਹੀ ਮੋੜ ਕੱਟਦਿਆਂ ਤੋੜ ਪਿਛਾਂਹ ਵਗਾ ਮਾਰੀ ਤੇ ਪੱਕੀ ਸੜਕ ਤੇ ਫਰਾਟੇ ਮਾਰਨ ਲੱਗੀ।
ਮੈਨੂੰ ਅੱਗੋਂ ਡਾਇਰੈਕਸ਼ਨ ਦੱਸਦਾ ਜਾਵੀਂ। ਡੀਐਸਪੀ ਨੇ ਗੇਅਰ ਬਦਲਦਿਆਂ ਰਫ਼ਤਾਰ ਤੇਜ਼ ਕਰ ਦਿੱਤੀ। ਉਸ ਪੈਟਰੋਲ ਵਾਲੀ ਕਿੱਲੀ ਹੋਰ ਨੱਪ ਦਿੱਤੀ। ਬਸ ਜਨਾਬ, ਇਹੀ ਸੜਕ, ਪਹਾੜ ਵਾਲੀ ਸਾਈਡ, ਸਿੱਧੀ ਨਹਿਰ ਦੇ ਪੁਲ ਨੂੰ। ਜਿਸ ਮੁਖਬਰ ਨੇ ਟੈਲੀਫੋਨ ਕੀਤਾ ਸੀ, ਕੀ ਨਾਂ ਸੀ ਉਸ ਜਮਾਂਦਾਰ ਦਾ? ਜਮਾਂਦਾਰ ਤਾਂ ਸੁਰੈਣ ਸਿੰਘ ਹੈ ਜੀ, ਮਹੇੜੀ ਦਾ। ਉਹ ਸਾਡਾ ਸਿੱਕੇਬੰਦ ਮੁਖਬਰ ਹੈ, ਜਿੱਥੇ ਜਿਵੇਂ ਮਰਜ਼ੀ ਵਰਤ ਲਈਏ। ਉਸ ਨੂੰ ਸੜਕ ਤੋਂ ਚੱਕਣਾ ਏ, ਉਸ ਦਾ ਖਿਆਲ ਰੱਖੀਂ। ਜੀਪ ਨੇ ਸੜਕ ਦੇ ਵਿਚਕਾਰ ਜਾਂਦੇ ਇੱਕ ਸਵਾਰੀਆਂ ਵਾਲੇ ਟੈਂਪੂ ਨੂੰ ਕੱਟਣ ਲਈ ਲੰਮਾ ਹਾਰਨ ਮਾਰਿਆ। ਸਵਾਰੀਆਂ ਉਸ ਦੇ ਪਿੱਛੇ ਤੇ ਪਾਸੀਂ ਵੀ ਲਮਕ ਰਹੀਆਂ ਸਨ। ਇਹਨਾਂ ਟੈਂਪੂ ਵਾਲੀਆਂ ਇਹਨਾਂ ਟੈਂਪੂ ਵਾਲਿਆਂ ਉੱਤੇ ਵੀ ਹੱਥ ਫੇਰਨਾ ਪੈਣਾ ਏ। ਕੁੱਤੇ ਦੇ ਪੁੱਤ ਐਨ ਸੜਕ ਦੇ ਵਿਚਕਾਰ ਚੱਲਣਗੇ। ਖੈਰ, ਉਹ ਜਮਾਂਦਾਰ ਕੋਈ ਬੱਸ ਅੱਡਾ ਦੱਸਦਾ ਸੀ। ਬੱਸ ਅੱਡਾ ਮਹੇੜੀ ਦਾ ਹੀ ਹੋਵੇਗਾ। ਹਾਂ ਹਾਂ, ਮਹੇੜੀ ਦਾ ਹੀ ਆਖਦਾ ਸੀ। ਬਸ ਦੋ ਕੁ ਮੀਲ ਤੇ ਮਹੇੜੀ ਆ ਜਾਣੀ ਏ, ਥਾਣੇਦਾਰ ਨੇ ਹੱਥ ਦੇ ਇਸ਼ਾਰੇ ਨਾਲ ਸਮਝਾਇਆ। ਜੀਪ ਦੀ ਰਫ਼ਤਾਰ ਵਿੱਚੋਂ ਇੱਕ ਗੂੰਜ ਪੈਦਾ ਹੋ ਰਹੀ ਸੀ। ਉਹ ਟਰੱਕਾਂ ਨੂੰ ਪਿਛਾਂਹ ਸੁੱਟਦੀ, ਬੈਲ ਗੱਡੀਆਂ ਨੂੰ ਕੱਟਦੀ ਤੇ ਧੂੜਾਂ ਪੱਟਦੀ ਮਹੇੜੀ ਦੇ ਬੱਸ ਅੱਡੇ ਨੇੜੇ ਹੋਣ ਲੱਗ ਪਈ। ਅੱਗੋਂ ਚੌੜੇ ਚੁਗਾਠੇ ਵਾਲੇ ਸੱਠ ਸਾਲਾ ਸੁਰਾਣੇ ਨੇ ਹੱਥ ਦੇ ਇਸ਼ਾਰੇ ਨਾਲ ਜੀਪ ਰੋਕ ਲਈ। ਉਹ ਟੈਲੀਫੋਨ ਕਰਕੇ ਵਾਹੋਦਾਹੀ ਜੀਪ ਤੋਂ ਪਹਿਲਾਂ ਪਹੁੰਚ ਗਿਆ ਸੀ। ਉਹ ਖਲੋਤੀ ਜੀਪ ਦੇ ਪਿੱਛੇ ਝੱਟ ਹੁਬਕਲੀ ਮਾਰ ਕੇ ਬਹਿ ਗਿਆ। ਜੀਪ ਗਰਦ ਦਾ ਵਰੋਲਾ ਅੱਡੇ ਵਿੱਚ ਖਿਲਾਰ ਕੇ ਤਾਰੀ ਮਾਰਦੇ ਪੰਛੀ ਵਾਂਗ ਚੋਅ ਦੀ ਢਾਲ ਉਤਰ ਗਈ। ਨਹਿਰ ਦਾ ਪੁਲ ਵੀ ਉਹ ਚੁੱਪਚਾਪ ਪਾਰ ਕਰ ਗਏ। ਜਮਾਂਦਾਰ ਦਾ ਦਿਲ ਇੱਕ ਸ਼ੱਕ ਵਿੱਚ ਧੜਕ ਧੜਕ ਜਾਂਦਾ ਸੀ, ਮਤਾ ਕਿਤੇ ਰਾਹ ਵਿੱਚ ਹੀ ਨਾ ਉਤਰ ਗਏ ਹੋਣ। ਪੰਜ ਸੱਤ ਮੀਲ ਹੋਰ ਅਗਾਂਹ ਜਾ ਕੇ ਉਹਨਾਂ ਨਿਰਾਸ਼ ਹੋਣਾ ਸ਼ੁਰੂ ਕਰ ਦਿੱਤਾ। ਇਸੇ ਲਈ ਜੀਪ ਦੀ ਰਫ਼ਤਾਰ ਪਹਿਲਾਂ ਨਾਲੋਂ ਘਟ ਗਈ ਸੀ। ਰਾਹ ਵਿੱਚ ਪੈਂਦੇ ਇੱਕ ਦੋ ਅੱਡੇ ਪਾਂ-ਪਾਂ ਕਰ ਰਹੇ ਸਨ। ਅਸੀਂ ਬੱਸ ਨੂੰ ਸ਼ਾਇਦ ਨਾ ਫੜ ਸਕੀਏ, ਸਵਰਨ ਸਿੰਘ ਸੁਭਾਵਿਕ ਹੀ ਕਹਿ ਗਿਆ। ਖੈਰ, ਸਾਨੂੰ ਕੋਸ਼ਿਸ਼ ਨਹੀਂ ਛੱਡਣੀ ਚਾਹੀਦੀ। ਡੀਐਸਪੀ ਨੇ ਰਫ਼ਤਾਰ ਹੋਰ ਤੇਜ਼ ਕਰ ਦਿੱਤੀ ਅਤੇ ਮੁਖਬਰ ਨੂੰ ਸੈਨਤ ਨਾਲ ਲਾਗੇ ਕਰਦਿਆਂ ਪੁੱਛਿਆ, ਜਮਾਂਦਾਰ ਸਾਹਿਬ, ਉਹਨਾਂ ਦੇ ਹੁਲੀਏ ਕਿਹੋ ਜਿਹੇ ਆ? ਜਨਾਬ, ਮਿਹਰ ਸਿੰਘ ਦੇ ਕਾਲੀ ਪੱਗ ਹੈ, ਲੀਹਦਾਰ ਬੁਸ਼ਰਟ ਤੇ ਖਾਕੀ ਪੈਂਟ, ਨਾਲ ਦੇ ਸਾਥੀ ਦੇ ਹਰਾ ਚਾਦਰਾ, ਚਿੱਟੀ ਕਲੀਆਂ ਵਾਲੀ ਕਮੀਜ਼ ਤੇ ਪੱਗ ਸ਼ਾਇਦ ਸਰ੍ਹੋਂ ਫੁੱਲੀ ਬੰਨ੍ਹੀ ਹੈ। ਦੋਵੇਂ ਪੱਚੀਆਂ ਤੀਹਾਂ ਦੇ ਹੋਣਗੇ। ਮਿਹਰ ਸਿੰਘ ਗੋਰੇ ਰੰਗ ਦਾ ਸੋਹਣਾ ਜਵਾਨ ਹੈ। ਦੂਜੇ ਸਾਥੀ ਨੂੰ ਜਾਣਦਾ ਨਹੀਂ, ਪਰ ਰੰਗ ਦਾ ਸੌਲਾ ਏ ਤੇ ਕੋਲ ਤਿੰਨ ਫੁੱਟੀ ਕਿਰਪਾਨ ਹੈ। ਖੈਰ, ਸਾਡਾ ਫਰਜ਼ ਭਾਲ ਕਰਨਾ ਹੈ। ਅੱਜ ਨਾ ਭਲਕ ਭੱਜਣਗੇ, ਕਿੰਨਾ ਕੁ ਚਿਰ।
ਹਰਿੰਦਰ ਕਿਸੇ ਲਗਨ ਵਿੱਚ ਜੀਪ ਦੱਬੀ ਗਿਆ। ਉਹ ਟੁੱਟਵੀਆਂ ਗੱਲਾਂ ਕਰਦੇ ਇੱਕ ਅੱਡਾ ਹੋਰ ਲੰਘ ਗਏ। ਅੱਡੇ ਤੋਂ ਪਿਛਾਂਹ ਹਟਵੀਂ ਸੱਜੇ ਪਾਸੇ ਇੱਕ ਚਾਹ ਵਾਲੀ ਦੁਕਾਨ ਸੀ, ਜਿਸ ਦੇ ਅੱਗੇ ਸਰਕੜੇ ਦਾ ਛੱਪਰ ਸੁੱਟਿਆ ਹੋਇਆ ਸੀ। ਸਾਹਿਬ ਨੂੰ ਕੁਝ ਸ਼ੱਕ ਪੈ ਗਿਆ, ਜਿਵੇਂ ਕਾਲੀ ਪੱਗ ਵਾਲਾ ਬੰਦਾ ਛੱਪਰ ਹੇਠਾਂ ਕੁਝ ਪੀ ਰਿਹਾ ਸੀ। ਉਸ ਦੋ ਫਰਲਾਂਗ ਤੋਂ ਜੀਪ ਵਾਪਸ ਮੋੜ ਲਈ। ਜਮਾਦਾਰ ਨੇ ਮਿਹਰ ਸਿੰਘ ਨੂੰ ਪਛਾਣ ਲਿਆ। ਉਹ ਸਹਿਜ ਨਾਲ ਆਖਿਆ, ਜਨਾਬ ਇਹੋ ਹੈ। ਉਹ ਆਪ ਜਾਣ ਕੇ ਜੀਪ ਵਿੱਚੋਂ ਨਾ ਉਤਰਿਆ। ਪੁਲਿਸ ਦੀ ਵਾਪਸ ਆਈ ਜੀਪ ਦੇਖਦੇ ਸਾਰ ਮਿਹਰ ਸਿੰਘ ਝੱਟ ਦੁਕਾਨ ਦੇ ਅੰਦਰ ਹੋ ਗਿਆ। ਉਸ ਕੋਕਾ ਕੋਲਾ ਪੀਂਦੇ ਗੁਰਦੇਵ ਨੂੰ ਦੋ ਵਾਰ ਇਸ਼ਾਰਾ ਕੀਤਾ, ਪਰ ਉਹ ਪਿੱਠ ਹੋਣ ਕਾਰਨ ਨਾ ਸਮਝ ਸਕਿਆ। ਡੀਐਸਪੀ ਨੇ ਉਸਦੇ ਮੋਢੇ ਉੱਤੇ ਹੱਥ ਜਾ ਰੱਖਿਆ, ਮੈਂ ਤੈਨੂੰ ਗ੍ਰਿਫਤਾਰ ਕਰਦਾ। ਗੁਰਦੇਵ ਅਸਲੋਂ ਵਿਸਰ ਭੋਲ ਸੀ। ਉਸ ਨੂੰ ਵਿਸ਼ਵਾਸ ਸੀ ਮੈਨੂੰ ਕੋਈ ਪਛਾਣ ਹੀ ਨਹੀਂ ਸਕਦਾ, ਪਰ ਸਿਰ ਉੱਤੇ ਬਲਾ ਖਲੋਤੀ ਵੇਖ ਕੇ ਉਸ ਫੁਰਤੀ ਨਾਲ ਛਾਲ ਮਾਰੀ ਅਤੇ ਦੋ ਕਦਮਾਂ ਦੀ ਵਿੱਥ ਕਰਦਿਆਂ ਲਲਕਾਰਿਆ, ਗ੍ਰਿਫਤਾਰ? ਭਗਤ ਸਿੰਘ ਦੀ ਔਲਾਦ ਇਉਂ ਗ੍ਰਿਫਤਾਰੀ ਨਹੀਂ ਦਿੰਦੀ। ਠਹਿਰ ਫੇਰ। ਸਾਹਿਬ ਨੇ ਤਿੰਨ ਪੋਰੀ ਦੀ ਬੈਂਤ ਅਗਾਂਹ ਵਧ ਕੇ ਗੁਰਦੇਵ ਸਿੰਘ ਦੇ ਮੋਢੇ ਉੱਤੇ ਮਾਰੀ, ਜਿਸ ਨੂੰ ਉਸ ਭੋਰਾ ਨਾ ਗੌਲਿਆ। ਥਾਣੇਦਾਰ ਨੇ ਮਿਹਰ ਸਿੰਘ ਨੂੰ ਦੁਕਾਨ ਅੰਦਰ ਵੜਦੇ ਨੂੰ ਤਾੜ ਲਿਆ ਸੀ। ਉਹ ਸਿੱਧਾ ਛੱਪਰ ਵੱਲ ਭੱਜਾ। ਦੁਕਾਨ ਦਾ ਇੱਕ ਬਾਰ ਪਿਛਵਾੜੇ ਖੁੱਲ੍ਹਦਾ ਸੀ। ਚਾਹ ਵਾਲੇ ਦਾ ਕੋਲਾ, ਲੱਕੜਾਂ ਅਤੇ ਜੂਠੇ ਭਾਂਡੇ ਧੋਣ ਵਾਸਤੇ ਹੱਥ ਨਲਕਾ ਪਿੱਛੇ ਹੀ ਸੀ। ਚਾਹ ਵਾਲਾ ਭਾਈ, ਜਿਹੜਾ ਅਫੀਮ ਦੇ ਨਸ਼ੇ ਕਾਰਨ ਕਾਲਾ ਧੁਆਹਾਂ ਹੋਇਆ ਪਿਆ ਸੀ, ਪੁਲਿਸ ਦੀ ਦਬਸ਼ ਨਾਲ ਠਠੰਬਰ ਗਿਆ। ਮਿਹਰ ਸਿੰਘ ਪਿੱਛੇ ਹੀ ਛਾਲਾਂ ਮਾਰਦਾ ਸਰਕੜੇ ਵਿੱਚ ਵੜ ਗਿਆ। ਸਵਰਨ ਸਿੰਘ ਨੇ ਸਾਹਿਬ ਨੂੰ ਹੋਰ ਇਕੱਲਿਆਂ ਛੱਡਣਾ ਚੰਗਾ ਨਾ ਸਮਝਿਆ। ਬੱਸ ਨੂੰ ਉਡੀਕਦੀਆਂ ਦੋ ਸਵਾਰੀਆਂ, ਜਨਾਨੀ ਤੇ ਮਰਦ, ਅਸਲੋਂ ਘਬਰਾ ਕੇ ਉੱਠ ਖਲੋਤੇ। ਇੰਨੇ ਸਮੇਂ ਵਿੱਚ ਗੁਰਦੇਵ ਨੇ ਪਾਸਾ ਵੱਟਦਿਆਂ ਕਿਰਪਾਨ ਮਿਆਨ ਵਿੱਚੋਂ ਧੋ ਲਈ। ਉਹ ਵੀ ਨੱਠਣ ਵਾਸਤੇ ਦਾਅ ਹੀ ਭਾਲਦਾ ਸੀ, ਪਰ ਡੀਐਸਪੀ ਉਸ ਨੂੰ ਪਿੱਠ ਭੁਆ ਕੇ ਭੱਜਣ ਦਾ ਮੌਕਾ ਨਹੀਂ ਦੇ ਰਿਹਾ ਸੀ। ਪੈਰ ਪੈਰ ਉਹ ਗੁਰਦੇਵ ਸਿੰਘ ਦੇ ਨਾਲ ਹੀ ਲਮਕਦਾ ਰਿਹਾ। ਅਖੀਰ ਗੁਰਦੇਵ ਨੇ ਚੁਸਤੀ ਨਾਲ ਕਿਰਪਾਨ ਦਾ ਭਰਵਾਂ ਵਾਰ ਕੀਤਾ ਅਤੇ ਡੀਐਸਪੀ ਦੀ ਅੱਧੀ ਪੱਗ ਵੱਢ ਸੁੱਟੀ। ਉਹ ਜ਼ਖਮੀ ਹੋਣੋਂ ਬਚ ਗਿਆ, ਪਰ ਥੋੜ੍ਹਾ ਡਰ ਜ਼ਰੂਰ ਗਿਆ। ਉਦੋਂ ਤੱਕ ਥਾਣੇਦਾਰ ਮਿਹਰ ਸਿੰਘ ਦਾ ਪਿੱਛਾ ਛੱਡ ਕੇ ਦੁਕਾਨ ਦੇ ਉੱਤੋਂ ਦੀ ਗੁਰਦੇਵ ਦੇ ਪਿੱਛੇ ਆ ਗਿਆ। ਨੰਗੀ ਤਲਵਾਰ ਸਾਹਿਬ ਦੇ ਸਿਰ ਵੱਜੀ ਵੇਖ ਕੇ ਉਸ ਆਪਣਾ ਰਿਵਾਲਵਰ ਤਾਣ ਲਿਆ। ਨਹੀਂ, ਸਾਹਿਬ ਨੇ ਸੱਟ ਖਾ ਕੇ ਵੀ ਹੋਸ਼ ਨਹੀਂ ਤਿਆਗੀ ਸੀ। ਉਹ ਸਵਰਨ ਸਿੰਘ ਨੂੰ ਹੱਥ ਚੁੱਕ ਕੇ ਗੋਲੀ ਮਾਰਨੋਂ ਰੋਕ ਦਿੱਤਾ। ਹੁਣ ਗੁਰਦੇਵ ਦੋਹਾਂ ਦੇ ਸੰਨ ਨੰਗੀ ਕਿਰਪਾਨ ਲਈ ਖੜੋਤਾ ਸੀ। ਉਸ ਉਹਨਾਂ ਦੀ ਗੋਲੀ ਨਾ ਮਾਰਨ ਵਾਲੀ ਕਮਜ਼ੋਰੀ ਨੂੰ ਭਾਂਪ ਲਿਆ। ਉਹ ਹੋਰ ਦਲੇਰ ਹੋ ਗਿਆ। ਪਾਸੇ ਛਾਲ ਮਾਰ ਕੇ ਉਸ ਇੱਕ ਟੋਏ ਨੂੰ ਆਪਣਾ ਮੋਰਚਾ ਬਣਾ ਲਿਆ। ਉਸ ਨੂੰ ਆਪੂ ਭਰੋਸਾ ਬੱਝ ਗਿਆ ਸੀ, ਇਹ ਦੋਵੇਂ ਸਾਰੀ ਵਾਹ ਲਾ ਕੇ ਵੀ ਮੈਨੂੰ ਫੜ ਨਹੀਂ ਸਕਦੇ। ਗੋਲੀ ਮਾਰਨ ਦਾ ਇਹਨਾਂ ਜੇਰਾ ਨਹੀਂ ਕਰਨਾ। ਉਹ ਟੋਏ ਵਿੱਚ ਪੈਂਤਰੇ ਬਦਲ-ਬਦਲ ਦੋਹਾਂ ਉੱਤੇ ਖਾਲੀ ਵਾਰ ਕਰਦਾ ਅਤੇ ਨਾਲੋਂ ਨਾਲ ਹਰਫਲਿਆਂ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਵੀ ਮਾਰੀ ਜਾਂਦਾ। ਡੀਐਸਪੀ ਦੀ ਬੈਂਤ ਨੂੰ ਕਿਰਪਾਨ ਦੇ ਕਈ ਟੱਕ ਪੈ ਗਏ ਸਨ, ਪਰ ਉਹ ਬਹੁਤ ਡੂੰਘੇ ਨਹੀਂ ਸਨ। ਸਾਹਿਬ ਉੱਤੇ ਇੱਕ ਹਮਲੇ ਸਮੇਂ ਸਵਰਨ ਸਿੰਘ ਨੇ ਮੌਕਾ ਸਾਂਭਦਿਆਂ ਟੋਏ ਵਿੱਚ ਛਾਲ ਮਾਰ ਦਿੱਤੀ ਅਤੇ ਗੁਰਦੇਵ ਨੂੰ ਝੱਟ ਜੱਫੇ ਵਿੱਚ ਲੈ ਲਿਆ। ਗੁਰਦੇਵ ਸਿੰਘ ਦੀ ਕਿਰਪਾਨ ਵਾਲੀ ਸੱਜੀ ਬਾਂਹ ਜੱਫੇ ਵਿੱਚੋਂ ਬਾਹਰ ਰਹਿ ਗਈ। ਜਦੋਂ ਉਹ ਭੁਆਂ ਕੇ ਵਾਰ ਕਰਦਾ, ਬਹੁਤਾ ਖਾਲੀ ਹੀ ਜਾਂਦਾ, ਪਰ ਸਵਰਨ ਸਿੰਘ ਦੇ ਦੋ ਤਿੰਨ ਛੋਟੇ-ਮੋਟੇ ਚੰਡ ਹੋ ਹੀ ਗਏ। ਸਾਹਿਬ ਨੇ ਬਾਹਾਂ ਵਿੱਚ ਆਏ ਗੁਰਦੇਵ ਦੇ ਸਾੜ-ਸਾੜ ਬੈਂਤਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇੱਕ ਦੋ ਬੈਂਤਾਂ ਘੁਲਦਿਆਂ ਤੇ ਘੁੰਮਦਿਆਂ ਥਾਣੇਦਾਰ ਦੇ ਵੀ ਵੱਜ ਗਈਆਂ। ਡੀਐਸਪੀ ਨੇ ਸਾਰੇ ਜ਼ੋਰ ਨਾਲ ਇੱਕ ਬੈਂਤ ਕਿਰਪਾਨ ਸੁੱਟਵਾਉਣ ਲਈ ਬਾਂਹ ਉੱਤੇ ਖਿੱਚ ਮਾਰੀ। ਕੂਹਣੀ ਕੋਲੋਂ ਬਾਂਹ ਦਾ ਤੜਾਕਾ ਪੈ ਗਿਆ ਅਤੇ ਨਾਲ ਹੀ ਸੋਟੀ ਟੁੱਟ ਕੇ ਬਾਂਹ ਵਾਂਗ ਲਮਕ ਪਈ। ਥਾਣੇਦਾਰ ਨੇ ਝੱਟ ਕਿਰਪਾਨ ਵਾਲੀ ਟੁੱਟੀ ਬਾਂਹ ਜੱਫੇ ਵਿੱਚ ਸਮੇਟ ਲਈ। ਸਾਹਿਬ ਨੇ ਮਰੋੜਾ ਚਾੜ੍ਹ ਕੇ ਕਿਰਪਾਨ ਖੋਹੰਦਿਆਂ ਆਖਿਆ, ਪੁੱਤਰਾ, ਹੁਣ ਅਸੀਲ ਕੁੱਕੜ ਬਣ ਜਾ, ਐਵੇਂ ਵਾਧੂ ਮਾਰ ਨਾ ਖਾ। ਸਾਹਿਬ ਦਾ ਮਤਲਬ ਸੀ ਉਹ ਵਿਰੋਧਤਾ ਛੱਡ ਦੇਵੇ, ਕਿਉਂਕਿ ਹਰ ਤਰ੍ਹਾਂ ਕਾਬੂ ਆ ਚੁੱਕਾ ਸੀ। ਕਿਰਪਾਨ ਖੋਹ ਲੈਣ ਪਿੱਛੋਂ ਗੁਰਦੇਵ ਦੀ ਸਰ੍ਹੋਂ ਫੁੱਲੀ ਪੱਗ ਨਾਲ ਹੀ ਉਸ ਦੀਆਂ ਦੋਵੇਂ ਬਾਹਾਂ ਕੱਸ ਕੇ ਪਿੱਠ ਪਿੱਛੇ ਬੰਨ੍ਹ ਦਿੱਤੀਆਂ। ਉਹਨਾਂ ਗੁਰਦੇਵ ਦਾ ਇੱਕ ਤਰ੍ਹਾਂ ਮੋਰ ਬਣਾ ਦਿੱਤਾ। ਜਮਾਦਾਰ ਮੁੰਡੇ ਨੂੰ ਕਾਬੂ ਆਇਆ ਵੇਖ ਜੀਪ ਦੇ ਪਿੱਛੋਂ ਉਤਰ ਕੇ ਪਹਿਲਾਂ ਹੀ ਚਾਹ ਵਾਲੀ ਦੁਕਾਨ ਵਿੱਚ ਜਾ ਵੜਿਆ। ਉਹ ਚੁਸਤ ਬਣਦਾ ਸੀ ਅਤੇ ਮੁਖਬਰ ਦੇ ਤੌਰ 'ਤੇ ਲੁਕਿਆ ਰਹਿਣਾ ਚਾਹੁੰਦਾ ਸੀ। ਉਸ ਥਾਣੇਦਾਰ ਨੂੰ ਹੱਥ ਮਾਰ ਦਿੱਤਾ ਕਿ ਮੇਰਾ ਫਿਕਰ ਨਾ ਕਰੋ। ਉਹਨਾਂ ਗੁਰਦੇਵ ਨੂੰ ਜੀਪ ਵਿੱਚ ਚਾੜ੍ਹ ਲਿਆ। ਹੁਣ ਉਸ ਦੀ ਵਿਰੋਧਤਾ ਛੱਡ ਦਿੱਤੀ। ਸਵਰਨ ਸਿੰਘ ਗੁਰਦੇਵ ਨਾਲੋਂ ਜ਼ੋਰ ਵਿੱਚ ਵੀ ਤਕੜਾ ਸੀ। ਉਸ ਜੀਪ ਪਿੱਛੇ ਉਹਨੂੰ ਕਾਬੂ ਕਰੀ ਰੱਖਿਆ ਅਤੇ ਜੀਪ ਬਾਕੀ ਸਵਾਰੀਆਂ ਉੱਤੇ ਧੂੜ ਦਾ ਬੱਦਲ ਸੁੱਟ ਕੇ ਵਾਪਸ ਪਰਤ ਗਈ। ਮੇਰੇ ਦੋ ਕੋਕੇ ਕੋਲਿਆਂ ਦੇ ਪੈਸੇ ਤਾਂ, ਦੁਕਾਨ ਵਾਲੇ ਨੇ ਸੁਭਾਵਿਕ ਪੁੱਛ ਵਿਚਾਲੇ ਛੱਡ ਦਿੱਤੀ। ਤੂੰ ਨਾਲ ਤਾਂ ਨਹੀਂ ਜਾਣਾ ਅਮਲੀਆ? ਜਮਾਂਦਾਰ ਨੇ ਰੋਅਬ ਨਾਲ ਦਬਕਾਇਆ। ਸਰਦਾਰ ਜੀ, ਕੁੱਕੜੀ ਨੂੰ ਤਾਂ ਤਕਲੇ ਦਾ ਦਾਗ ਹੀ ਮਾਰ ਜਾਂਦਾ ਏ। ਅਮਲੀ ਦੀ ਹਾਲਤ ਅਸਲੋਂ ਨਸ਼ਾ ਟੁੱਟ ਜਾਣ ਵਰਗੀ ਸੀ। ਜਨਾਨੀ ਤੇ ਉਹਦਾ ਮਰਦ ਮੁਸਕਾ ਪਏ, ਪਰ ਉਹਨਾਂ ਨੂੰ ਅਮਲੀ ਨਾਲ ਦਿਲੋਂ ਹਮਦਰਦੀ ਸੀ। ਫਿਰ ਉਹ ਜਮਾਂਦਾਰ ਸਮੇਤ ਬੱਸ ਦੀ ਗੂੰਜ ਸੁਣ ਕੇ ਸੜਕ ਤੇ ਆ ਗਏ। ਬੱਸ ਵਿੱਚੋਂ ਕੋਈ ਸਵਾਰੀ ਨਾ ਉਤਰੀ। ਵਿਚਾਰਾ ਅਮਲੀ ਇਕੱਲਾ ਰਹਿ ਗਿਆ, ਜਿਸ ਨਾਲ ਹੁਣੇ ਗਰੀਬ ਮਾਰ ਹੋਈ ਸੀ। ਧੰਨਵਾਦ ਜੀ। ਜੇਕਰ ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੇ ਨਾਵਲ ਤੇ ਕਹਾਣੀਆਂ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।